Punjab and Sindh bank officer federation the meeting ਅੱਜ ਜਲੰਧਰ ਵਿੱਚ ਰੱਖੀ ਗਈ, ਜਿਸ ਵਿੱਚ ਬੈਂਕ ਕਰਮੀਆਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਅਤੇ ਉਹ ਫੈਡਰੇਸ਼ਨ ਉਹਨਾਂ ਲਈ ਕਿਸ ਤਰ੍ਹਾਂ ਕੰਮ ਕਰਦੀ ਹੈ ਚਰਚਾ ਕੀਤੀ ਗਈ ਅਤੇ ਇਸ ਦੇ ਨਾਲ ਨਾਲ ਜਲੰਧਰ ਯੂਨਿਟ ਦਾ ਗਠਨ ਵੀ ਕੀਤਾ ਗਿਆ, ਜਿਸ ਵਿੱਚ ਕੁਲਦੀਪ ਨੂੰ ਜ਼ੋਨਲ ਸੈਕਟਰੀ ਅਤੇ ਸੰਜੀਵ ਘੁੰਮਣ ਨੂੰ ਜ਼ੋਨਲ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ। ਸਰ, ਅੱਜ ਪੰਜਾਬ ਐਂਡ ਸਿੰਧ ਬੈਂਕ ਦੀ ਜਿਹੜੀ ਨਾਰਥ ਜ਼ੋਨ ਦੀ ਜਿਹੜੀ ਮੀਟਿੰਗ ਹੋਈ, ਉਹਦੇ ਬਾਰੇ ਦੱਸ ਦਿਓ ਜਰਾ।
ਅੱਜ Punjab and Sindh bank officer federation north zone ਦਾ ਜਿਹੜਾ ਜਲੰਧਰ ਯੂਨਿਟ ਹੈ, ਉਹਦੀ ਜਨਰਲ ਬੋਡੀ ਮੀਟਿੰਗ ਹੋਈ ਹੈ ਤੇ ਜਿਹਦੇ 'ਚ ਬਹੁਤ ਹੀ ਦੂਰੋਂ ਦੂਰੋਂ ਅਲੱਗ-ਅਲੱਗ ਕਾਰਨਰ ਤੋਂ, ਜਲੰਧਰ ਦੇ ਬ੍ਰਾਂਚਾਂ ਤੋਂ ਬਹੁਤ ਸਾਰੇ ਕਾਮਰੇਡ ਆਏ ਨੇ। ਤਾਂ ਮੇਰੇ ਖਿਆਲ ਦੇ ਨਾਲ ਇੰਨੇ ਕੁ ਕਾਮਰੇਡ ਨੇ, ਜਗ੍ਹਾ ਘੱਟ ਪੈ ਗਈ ਹੈ ਸਾਨੂੰ ਅੱਜ। ਤੇ ਅੱਜ ਨਵੀਂ ਟੀਮ ਦੀ ਗਠਨ ਕੀਤਾ ਗਿਆ, ਜਿਹਦੇ 'ਚ ਕੁਲਦੀਪ ਜੀ ਨੂੰ ਜ਼ੋਨਲ ਸੈਕਟਰੀ ਤੇ ਸੰਦੀਪ ਘੁੰਮਣ ਜੀ ਨੂੰ ਜ਼ੋਨਲ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਬਹੁਤ ਸਾਰੇ ਲੀਡਰ ਸਾਹਿਬਾਨ ਅੱਜ ਪਹੁੰਚੇ ਹੈ, ਜਿਹਦੇ 'ਚ ਕਾਮਰੇਡ ਅਸ਼ੋਕ ਜੀ, ਕਾਮਰੇਡ ਤੇਜਾ ਸਿੰਘ ਜੀ, ਕਾਮਰੇਡ ਗਿਆਨ ਜੀ ਤੇ ਹੋਰ ਬਹੁਤ ਸਾਰੇ ਕਾਮਰੇਡ ਆਏ ਆ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਜਾਂ ਉਹਨਾਂ ਨੇ ਬੈਂਕ ਦੇ ਅਪਡੇਸ਼ਨ ਦੇ ਨਾਲ ਨਾਲ ਬੈਂਕਿੰਗ ਇੰਡਸਟਰੀ ਦੀ ਵੀ ਗੱਲ ਕੀਤੀ, ਜਿਹਦੇ 'ਚ ਮਰਜਰ, ਕੰਸੋਲੀਡੇਸ਼ਨ ਔਰ ਪ੍ਰਾਈਵੇਟੇਸ਼ਨ ਦੀਆਂ ਵੀ ਗੱਲਾਂ ਕੀਤੀਆਂ ਗਈਆਂ ਤੇ ਕਾਮਰੇਡ ਨੂੰ ਅਪਡੇਟ ਕੀਤਾ ਗਿਆ ਵੀ ਜਿਹੜਾ ਐਨਵਾਇਰਮੈਂਟ ਚੱਲ ਰਿਹਾ ਬੈਂਕਿੰਗ ਇੰਡਸਟਰੀ ਦੇ ਵਿੱਚ।
ਸਰ, ਫੈਡਰੇਸ਼ਨ ਦੇ ਕਿਹੜੇ ਕਿਹੜੇ ਕੰਮ ਹੈ ਜਿਹੜੇ ਆਪਣੇ ਯੂਨੀਅਨ ਦੇ, ਜਿਹੜੇ ਆਪਣੇ EMPLOYEES ਵਾਸਤੇ ਜਾਂ ਕੰਮ ਕਰਦੇ ਜਿਹੜੇ?
ਕਿਉਂਕਿ ਅੱਜ ਜਿਹੜੇ ਜਲੰਧਰ ਜ਼ੋਨ ਦੇ ਕਾਮਰੇਡ, ਉਹਨਾਂ ਨੇ ਆਪਣੀ ਸੰਸਥਾ ਆਪ ਬਣਾਈ ਹੈ, ਆਪਣੇ ਆਗੂਆਂ ਨੂੰ ਚੁਣਿਆ। ਉਹ ਆਗੂਆਂ ਦਾ ਇਹੀ ਕੰਮ ਹੈ ਕਿ ਉਹਨਾਂ ਦੀ ਕੋਈ ਵੀ ਮੁਸੀਬਤ, ਕੋਈ ਵੀ ਪ੍ਰੋਬਲਮ ਕਿਸੇ ਵੀ ਤਰ੍ਹਾਂ ਦੀ ਜਲੰਧਰ ਜ਼ੋਨ 'ਚ ਆਏਗੀ ਤਾਂ ਉਹਨਾਂ ਦੇ ਕਾਮਰੇਡ ਜਿਹੜੇ ਰਿਪਰੈਜ਼ੈਂਟੇਟਿਵ, ਉਹੀ ਉਹਨਾਂ ਦੀ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਨਗੇ, ਉਹੀ ਉਹਨਾਂ ਦੀਆਂ ਉੱਚ ਅਧਿਕਾਰੀਆਂ ਤੱਕ ਪਹੁੰਚਾਉਣਗੇ ਸਾਰੀਆਂ ਮੁਸ਼ਕਲਾਂ ਨੂੰ।
ਫਿਰ ਵੀ ਸਰ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਜਿਹੜੀਆਂ ਆਪਣੇ?
ਮੁਸ਼ਕਲਾਂ ਰੂਟੀਨ, ਅੱਜ ਬੈਂਕਿੰਗ ਇੰਡਸਟਰੀ ਦੀ ਗੱਲ ਕਰੀਏ ਤਾਂ ਡੇਲੀ ਅਗਰ ਗੱਲ ਕਰੀਏ ਤਾਂ ਇੱਕ ਬੰਦਾ ਸੁਸਾਈਡ ਕਿਤੇ ਨਾ ਕਿਤੇ ਸਟੇਟ ਦੇ ਵਿੱਚ, ਕਿਤੇ ਸਿਟੀ ਦੇ ਵਿੱਚ ਕਰ ਰਿਹਾ। ਇੰਨਾ ਪ੍ਰੈਸ਼ਰ ਜਿਹੜਾ ਬੈਂਕ ਦੇ ਵਿੱਚ ਆ ਗਿਆ, ਰਿਕਰੂਟਮੈਂਟ ਬੈਂਕਾਂ ਦੇ ਵਿੱਚ ਹੋ ਨਹੀਂ ਰਹੀ, ਸਟਾਫ ਦੀ ਬਹੁਤ ਜ਼ਿਆਦਾ ਘਾਟ ਹੈ, ਕੰਮ ਜਿਹੜਾ ਮਲਟੀ ਟਾਈਮਸ ਵੱਧ ਗਿਆ, ਤੋਂ ਇਹੀ ਮੁਸ਼ਕਲਾਂ, ਵਰਕ ਲਾਈਫ ਬੈਲੈਂਸ ਜਿਹੜਾ ਸਾਰਾ ਡਿਸਟਰਬ ਹੋ ਗਿਆ। ਉਸ ਤੋਂ ਉੱਪਰ ਇੱਕ ਮੈਂਟਲ ਟੌਰਚਰ, ਮੈਂਟਲ ਪ੍ਰੈਸ਼ਰ ਜਿਹੜਾ ਬੈਂਕ ਦਾ ਪ੍ਰਾਈਵੇਟੇਸ਼ਨ ਦਾ, ਮਰਜਰ ਦਾ, ਕਿਉਂਕਿ ਬਹੁਤ ਮਿਹਨਤ ਦੇ ਨਾਲ ਲੋਕਾਂ ਨੇ ਨੌਕਰੀਆਂ ਲਈਆਂ ਆਪਣੀਆਂ, ਇੱਥੇ ਬੈਂਕ ਦੇ ਵਿੱਚ ਪਹੁੰਚੇ, ਪਰ ਅੱਜ ਬੈਂਕ ਪ੍ਰਾਈਵੇਟ ਹੋਣ ਜਾ ਰਿਹਾ ਜਾਂ ਮਰਜਰ ਦੀ ਗੱਲ ਕਰੀਏ ਜਾਂ ਗਵਰਨਮੈਂਟ ਜਿਹੜੇ ਮੂਵਸ ਹੈਗੇ ਆ, ਉਹ ਸਾਰੇ ਬੈਂਕ EMPLOYEE ਦੇ ਅਗੇਂਸਟ ਹੈ। ਵਰਕ ਲਾਈਫ ਬੈਲੈਂਸ ਟੋਟਲ ਵਿਗੜ ਚੁੱਕਿਆ ਹੈ। ਇਹੀ ਮੁਸ਼ਕਲਾਂ ਸਾਰੀਆਂ ਜਿਹੜੀਆਂ ਡੇ ਟੂ ਡੇ ਸਾਹਮਣਾ ਕਰਨਾ ਪੈਂਦਾ।
ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਸੀ ਕਿ ਅੱਜ ਸਟਾਫ ਦੀ ਵੀ ਕਮੀ ਹੈ, ਨਵਾਂ ਦਾ ਸਟਾਫ ਨਹੀਂ ਰੱਖਿਆ ਜਾ ਰਿਹਾ, ਕੁਛ ਸਟਾਫ ਇਸ ਤਰ੍ਹਾਂ ਦੀ ਵੀ ਕੋਈ ਜਿਹੜੀ?
ਬੈਂਕਿੰਗ ਇੰਡਸਟਰੀ ਦੇ ਵਿੱਚ ਸ਼ੁਰੂ ਤੋਂ ਹੀ ਡਿਮਾਂਡ ਰਹੀ ਹੈ ਕਿ ਬੈਂਕਾਂ ਦੇ ਵਿੱਚ ਨਵੀਂ ਭਰਤੀ ਕੀਤੀ ਜਾਵੇ, ਇਹ ਗਵਰਨਮੈਂਟ ਅਦਾਰਿਆਂ ਦੇ ਵਿੱਚ ਵੀ ਨਵੀਂ ਭਰਤੀ ਕੀਤੀ ਜਾਵੇ, ਜਦਕਿ ਉਸ ਰੇਸ਼ੋ ਦੇ ਵਿੱਚ ਭਰਤੀ ਨਹੀਂ ਕੀਤੀ ਜਾਂਦੀ। ਅਗਰ 5 ਲੱਖ ਬੰਦਿਆਂ ਦੀ ਲੋੜ ਹੈ ਤਾਂ 5000 ਬੰਦਿਆਂ ਦੀ ਭਰਤੀ ਕੀਤੀ ਜਾਂਦੀ ਹੈ ਔਰ 5000 ਦੇ ਵਿੱਚੋਂ ਵੀ ਬਹੁਤ ਸਾਰੇ ਬੰਦੇ ਜਿਹੜੇ ਆ ਉਹ ਛੱਡ ਜਾਂਦੇ ਆ, because ਉਹਨਾਂ ਨੂੰ ਫੈਸਿਲਿਟੀਜ਼ ਨਹੀਂ ਮਿਲਦੀਆਂ, ਉਹ ਜਿਹੜਾ ਪ੍ਰੈਸ਼ਰ ਉਹ ਝੇਲ ਨਹੀਂ ਪਾਉਂਦੇ।
ਠੀਕ ਹੈ ਸਰ। ਹਾਂਜੀ ਸਰ, ਆਪਣਾ ਸ਼ੁਭ ਨਾਮ sir?
Ashok Kumar, President, Punjab and Sind Bank Federation North Zone.
ਹਾਂਜੀ ਸਰ, ਅੱਜ ਸਰ ਜਿਹੜੀ ਅੱਜ ਹੋਈ ਹੈ ਨਾਰਥ ਜ਼ੋਨ ਦੀ ਜਿਹੜੀ ਮੀਟਿੰਗ ਹੋਈ ਹੈ, ਬਾਡੀ ਦਾ ਵੀ ਗਠਨ ਕੀਤਾ ਗਿਆ, ਕਿਹੜੀਆਂ ਮੁਸ਼ਕਲਾਂ ਜਾਂ ਕਿਹੜੀਆਂ ਡਿਸਕਸ ਕੀਤੀਆਂ ਗਈਆਂ, ਕੀ ਆਪਣਾ ਜਿਹੜਾ ਸਾਰਾ ਏਜੰਡਾ ਰਿਹਾ?
ਅੱਜ ਦੀ ਜਿਹੜੀ ਜਲੰਧਰ ਦੀ ਜਿਹੜੀ ਜਨਰਲ ਬੋਡੀ ਮੀਟਿੰਗ ਸੀਗੀ, ਉਹਦੇ ਵਿੱਚ ਅਸੀਂ ਆਪਣੇ ਨੁਮਾਇੰਦੇ, ਜਿਸ ਤਰ੍ਹਾਂ ਜੋਸ਼ੀ ਨੇ ਦੱਸਿਆ ਹੀ ਹੈਗਾ ਕਿ ਕੁਲਦੀਪ ਜੀ ਨੂੰ ਆਪਾਂ ਜ਼ੋਨਲ ਸੈਕਟਰੀ ਤੇ ਸੰਦੀਪ ਘੁੰਮਣ ਜੀ ਨੂੰ ਜ਼ੋਨਲ ਪ੍ਰੈਜ਼ੀਡੈਂਟ ਜਿਹੜਾ ਉਹ ਬਣਾਇਆ ਗਿਆ। ਇਹ ਮੁਸ਼ਕਲਾਂ ਤਾਂ ਡੇ ਟੂ ਡੇ ਵਰਕ ਦੇ ਵਿੱਚ, ਬੈਂਕਿੰਗ ਦੇ ਵਿੱਚ ਆ ਰਹੀਆਂ ਹੈਗੀਆਂ। ਕਿਸੇ ਨੂੰ, ਹਰ ਇੱਕ ਮੁਲਾਜ਼ਮ ਨੂੰ ਜਿਹੜੀ ਆ ਕੋਈ ਵੀ ਤਕਲੀਫ ਹੁੰਦੀ ਹੈ, ਚਾਹੇ ਉਹ ਗਲਤ ਟਰਾਂਸਫਰ ਹੁੰਦੀ ਹੈ ਜਾਂ ਉਸ ਨੂੰ ਕੋਈ ਮੈਂਟਲੀ ਪ੍ਰੈਸ਼ਰ ਕੀਤਾ ਜਾਂਦਾ ਹੈ ਬੈਂਕਿੰਗ ਦੀ ਮੈਨੇਜਮੈਂਟ ਵੱਲੋਂ, ਤੇ ਜਿਹੜੀ ਸਾਡੀ ਟੀਮ ਹੈਗੀ ਆ ਜਲੰਧਰ ਜ਼ੋਨ ਦੀ ਜਾਂ ਨਾਰਥ ਜ਼ੋਨ ਦੀ ਜਾਂ ਆਲ ਇੰਡੀਆ ਦੀ, ਇਹ ਅਸੀਂ ਆਪਣੇ ਸਾਰਿਆਂ ਨਾਲ ਮਿਲ ਕੇ ਅਸੀਂ ਮੈਨੇਜਮੈਂਟ ਨਾਲ ਉਹਨਾਂ ਦੇ ਮੂਹਰੇ ਇਹ ਆਪਣੇ ਪੱਖ ਰੱਖਦੇ ਹਾਂ ਆਪਣੇ ਸਟਾਫ ਦੇ, ਤੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਕੋਈ ਵੀ ਹੈਗੀ ਆ, ਉਹ ਅਸੀਂ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਸੀ, ਉੱਥੇ ਵੀ ਗੱਲ ਜ਼ਿਕਰ ਚੱਲ ਰਿਹਾ ਸੀ ਕਿ ਸਟਾਫ ਬੜੇ ਵਧੀਆ ਢੰਗ ਨਾਲ ਕੰਮ ਕਰਦਾ ਜਾਂ ਇਹ ਮੁਸ਼ਕਲਾਂ ਕਿਉਂ ਫੇਸ ਕਰਨੀਆਂ ਪੈਂਦੀਆਂ, ਕਿਉਂ ਆਉਂਦੀਆਂ ਮੁਸ਼ਕਲਾਂ?
ਸਟਾਫ ਸਾਡੀ ਬੈਂਕ ਦੇ ਵਿੱਚ ਖਾਸ ਕਰਕੇ ਜਿਹੜਾ ਸਾਡਾ ਇੱਕ ਮੋਟੋ ਸੀਗਾ PSB, where service is the way of life, ਜਾਂ ਅਸੀਂ ਆਪਣੇ ਜਿੰਨੇ ਵੀ ਸ਼ੁਰੂ ਤੋਂ ਜੋ ਸਾਡਾ ਬੈਂਕ ਦਾ 1908 ਦੇ ਵਿੱਚ ਜਿਹੜਾ ਗਠਨ ਹੋਇਆ, ਉਹਦਾ ਇੱਕੋ ਹੀ ਮੋਟਿਵ ਸੀਗਾ ਕਿ ਜਿੰਨੇ ਕਸਟਮਰਸ ਹੈਗੇ ਆ, ਅਸੀਂ ਉਹਨਾਂ ਨੂੰ, ਉਹਨੂੰ ਰੱਬ ਦਾ ਰੂਪ ਹੈਗੇ ਆ, ਉਹਨਾਂ ਦੀ ਅਸੀਂ ਸੇਵਾ ਕਰਨੀ ਹੈ। ਸੇਵਾ ਭਾਵਨਾ ਨਾਲ ਪੰਜਾਬ ਐਂਡ ਸਿੰਧ ਬੈਂਕ ਜਿਹੜਾ ਹੈਗਾ ਉਹ ਵਧਿਆ। ਉਹ ਅੱਜ ਤੱਕ 1908 ਤੋਂ ਅੱਜ 2025 ਹੋ ਗਿਆ ਹੈ, ਅੱਜ ਤੱਕ ਉਸੇ ਭਾਵਨਾ ਚੱਲ ਰਿਹਾ ਹੈਗਾ। ਮੁਸ਼ਕਲਾਂ ਡੇ ਟੂ ਡੇ, ਕਿਉਂਕਿ ਸਾਡੇ ਸਟਾਫ ਦੀ ਜਿਹੜੀ ਸਟਰੈਂਥ ਹੈ ਉਹ ਦਿਨੋਂ ਦਿਨ ਘਟ ਰਹੀ ਹੈ, ਤੇ ਅਸੀਂ ਅੱਗੇ ਆਪਣੀ ਮੈਨੇਜਮੈਂਟ ਹਾਇਰ ਅਥਾਰਟੀ ਅੱਗੇ ਡਿਮਾਂਡ ਰੱਖਦੇ ਰਹਿੰਦੇ ਬਾਰ ਬਾਰ ਕਿ ਸਾਡੀ ਜਿਹੜੀ ਰਿਕਰੂਟਮੈਂਟ ਹੈਗੀ ਆ ਬੈਂਕਿੰਗ ਦੇ ਵਿੱਚ, ਸਾਡੀ ਬੈਂਕ ਦੇ ਵਿੱਚ, ਉਹ ਜ਼ਿਆਦਾ ਕੀਤੀ ਜਾਵੇ ਤਾਂ ਕਿ ਗ੍ਰਾਹਕਾਂ ਨੂੰ ਜਿਹੜੀਆਂ ਹੈਗੀਆਂ ਉਹ ਸਮੱਸਿਆਵਾਂ ਦਾ ਜਿਹੜਾ ਨਾ ਸਾਹਮਣਾ ਨਾ ਕਰਨਾ ਪਵੇ ਤੇ ਅਸੀਂ ਉਹਨਾਂ ਨੂੰ ਬੈਸਟ ਆਪਣੀ ਜਿਹੜੀ ਕਸਟਮਰ ਸਰਵਿਸ ਦੇ ਪਾਈਏ।
ਸਰ, ਇਹ ਤਾਂ ਜਿਹੜੀ ਆਪਣੀ ਯੂਨੀਅਨ ਦੀ ਆ ਜਾਂ ਜਿਹੜੇ ਤੁਹਾਡੇ EMPLOYEES ਆ ਉਹਨਾਂ ਦੀ ਮੁਸ਼ਕਲਾਂ ਹੋ ਗਈਆਂ, ਜਾਂ ਕੋਈ ਜਿਹੜੇ ਆਪਣੇ ਕੰਜ਼ਿਊਮਰ ਆ ਤੁਹਾਡੇ ਨਾਲ ਜਿਹੜੇ ਜੁੜੇ ਆ, ਜਿਹੜੇ ਲੋਕ ਆ, ਜਿਹੜੇ ਕੁਛ ਆ, ਉਹਨਾਂ ਵਾਸਤੇ ਵੀ ਕੁਛ ਤੁਹਾਡੀ ਯੂਨੀਅਨ ਜਾਂ ਕੁਛ ਕਰਦੀ ਹੈ ਜਾਂ ਉਹਨਾਂ ਦੀ ਵੀ ਕੋਈ ਇਸ ਤਰ੍ਹਾਂ ਦੇ ਤੁਹਾਡਾ ਕੋਈ ਆਪਣਾ ਫੈਡਰੇਸ਼ਨ ਕੰਮ ਕਰਦਾ?
ਦੇਖੋ, ਓਵਰਆਲ ਸਾਡੀ ਜਿਹੜੀ ਆਲ ਇੰਡੀਆ ਬੋਡੀ ਹੈਗੀ ਆ, ਉਹ ਅਸੀਂ ਮੈਨੇਜਮੈਂਟ ਨਾਲ ਆਪਣੇ ਗ੍ਰਾਹਕਾਂ ਦੀਆਂ ਵੀ ਜਿਹੜੀਆਂ ਸਮੱਸਿਆਵਾਂ ਹੈੱਡ ਆਫਿਸ ਤੱਕ ਲੈ ਕੇ ਜਾਂਦੇ ਆ ਤੇ ਉਹਨਾਂ ਨੂੰ ਅਸੀਂ ਆਪ ਸੁਜੈਸਟ ਕਰਦੇ ਆ, ਤੇ ਉਹ ਮੈਨੇਜਮੈਂਟ ਵੀ ਜਿਹੜੀ ਆ ਸਾਡੇ ਸੁਜੈਸ਼ਨਸ ਨਾਲ ਅਸੀਂ ਆਪਣੇ ਨਵੇਂ ਨਵੇਂ ਪ੍ਰੋਡਕਟ ਬੈਂਕਿੰਗ ਦੇ ਵਿੱਚ, ਆਪਣੀ ਬੈਂਕ ਦੇ ਵਿੱਚ ਲਾਂਚ ਕਰਦੇ ਆ। ਜੋ ਗ੍ਰਾਹਕਾਂ ਦੀਆਂ ਸਾਨੂੰ ਫੀਡਬੈਕਸ ਹੁੰਦੀਆਂ, ਅਸੀਂ ਉਹ ਮੈਨੇਜਮੈਂਟ ਤੱਕ ਪਹੁੰਚਾ ਕੇ ਉੱਥੇ ਪਹੁੰਚਾਈਦਾ ਔਰ ਮੈਨੇਜਮੈਂਟ ਜਿਹੜਾ ਇਹਦਾ ਹੱਲ ਕੱਢਦੀ ਹੈ। ਨਵੇਂ ਨਵੇਂ ਅਸੀਂ ਪ੍ਰੋਡਕਟ, ਜਿਸ ਤਰ੍ਹਾਂ ਸਾਡੇ ਨਵੇਂ ਡਿਜੀਟਲਾਈਜੇਸ਼ਨ ਦੇ ਵਿੱਚ ਸਾਡਾ ਬੈਂਕ ਸਭ ਤੋਂ ਹੁਣ ਕਾਫੀ ਅੱਗੇ ਚੱਲ ਰਿਹਾ ਹੈਗਾ ਤੇ ਪ੍ਰੋਡਕਟ ਵੀ ਡੇਲੀ ਬੇਸ ਤੇ ਅਸੀਂ ਨਵੇਂ ਕੱਢ ਰਹੇ ਹਾਂ ਗ੍ਰਾਹਕਾਂ ਦੀ ਸਹੂਲਤ ਵਾਸਤੇ।
ਅੱਜ ਜਿਸ ਤਰ੍ਹਾਂ ਤੁਸੀਂ ਡਿਜੀਟਲ ਦੀ ਗੱਲ ਕੀਤੀ, ਬੜਾ ਐਡਵਾਂਸ ਜਿਹੜਾ ਟਾਈਮ ਜਿਹੜਾ ਚੱਲ ਰਿਹਾ ਔਰ ਕਸਟਮਰ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਫੈਸਿਲਿਟੀਆਂ ਜਾਂ ਕਿਸ ਤਰ੍ਹਾਂ ਤੁਹਾਨੂੰ ਫੀਡਬੈਕ ਆਉਂਦਾ ਮਿਲਦਾ ਜਾਂ ਕਿਸ ਤਰ੍ਹਾਂ ਦੀ ਤੁਹਾਡੀ
ਦੇਖੋ, ਕਸਟਮਰ ਵਾਸਤੇ ਸਾਡਾ ਪੰਜਾਬ ਐਂਡ ਸਿੰਧ ਬੈਂਕ ਡਿਜੀਟਲਾਈਜ਼ ਜਿਹੜਾ ਹੋ ਰਿਹਾ, ਦੇਖੋ ਸਾਡੇ ਕਾਰ ਲੋਨ, ਹਾਊਸਿੰਗ ਲੋਨ, ਇਸ ਤਰ੍ਹਾਂ ਮੌਰਗੇਜ ਲੋਨ, ਮੈਕਸਿਮਮ ਕਾਫੀ ਪ੍ਰੋਡਕਟ ਅਸੀਂ ਡਿਜੀਟਲ ਜਿਹੜਾ ਘਰ ਬੈਠੇ ਹੀ ਤੁਸੀਂ, ਸਾਨੂੰ ਬੈਂਕ ਵਿੱਚ ਆਉਣ ਦੀ ਵੀ ਲੋੜ ਨਹੀਂ ਹੈਗੀ, ਘਰ ਬੈਠੇ ਹੀ ਆਨਲਾਈਨ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਹੈਗਾ ਅਪਲਾਈ ਕਰ ਸਕਦੇ ਆ ਔਰ ਉਹ ਉੱਥੇ ਹੀ ਇਮੀਡੀਏਟ ਸਾਡਾ ਡਿਜੀਟਲ ਵਿਦਇਨ ਆਵਰਸ ਦੇ ਵਿੱਚ ਉਹ ਜਿਹੜਾ ਲੋਨ ਜਾਂ ਜੋ ਵੀ ਉਹਨੂੰ ਨੀਡਸ ਹੁੰਦੀ ਉਹ ਸੈਂਕਸ਼ਨ ਹੋ ਜਾਂਦੀਆਂ ਹੈਗੀਆਂ। ਤਾਂ ਇਹੀ ਇੱਕ ਡਿਜੀਟਲਾਈਜੇਸ਼ਨ ਦਾ ਫਾਇਦਾ ਕਿ ਜਿਹੜਾ ਜਿਹੜਾ ਉਹਦਾ ਇੱਕ ਟਾਈਮ ਔਰ ਆਉਣ ਵਾਸਤੇ ਬੈਂਕ ਨਾ ਆਵੇ ਔਰ ਘਰ ਬੈਠ ਕੇ ਹੀ ਉਹਦੀ ਅੱਛੀ ਤਰ੍ਹਾਂ ਜਿਹੜਾ ਹੈਗਾ ਇਮੀਡੀਏਟ ਅਸੀਂ ਲੋਨ ਸੈਂਕਸ਼ਨ ਕਰ, ਇਹੀ ਡਿਜੀਟਲਾਈਜੇਸ਼ਨ ਦਾ ਹੈਗਾ। ਸਾਡਾ ਬੈਂਕ ਉਸ ਦੇ ਵੱਲ ਹੀ ਚੱਲ ਰਿਹਾ ਹੈ ਔਰ ਅਸੀਂ ਤਿੰਨ ਚਾਰ ਪ੍ਰੋਡਕਟਸ ਜਿਹੜੇ ਆਪਣੇ, ਜਿਸ ਤਰ੍ਹਾਂ ਮੈਂ ਦੱਸਿਆ, car loan, housing loan, mortgage loan, ਅਦਰਸ ਹੋਰ ਵੀ ਲੋਨਸ ਦੇ ਵਿੱਚ ਅਸੀਂ ਡਿਜੀਟਲਾਈਜੇਸ਼ਨ ਜਿਹੜੀ ਹੈਗੀ ਆ ਉਹ ਸਟਾਰਟ ਕੀਤੀ ਹੈ।
ਅੱਜ ਜਲੰਧਰ ਯੂਨਿਟ ਦਾ ਗਠਨ ਹੋਇਆ, ਹੋਰ ਪੰਜਾਬ ਦੇ ਵਿੱਚ ਹੋਰ ਵੀ ਯੂਨਿਟ ਹੈਗੇ ਤੁਹਾਡੇ?
ਹਾਂਜੀ, ਇਹ ਫਸਟ ਜਿਹੜਾ ਸਾਡਾ ਨਾਰਥ ਜ਼ੋਨ ਦੇ ਸਾਡੇ 10 ਜ਼ੋਨ ਹੈਗੇ ਆ, 10 ਜ਼ੋਨਾਂ ਦੇ ਵਿੱਚ ਫਸਟ ਸਾਡੀ ਜਿਹੜੀ ਹੈ ਜਨਰਲ ਬੋਡੀ ਮੀਟਿੰਗ ਜਲੰਧਰ ਦੇ ਵਿੱਚ ਹੋਈ ਹੈ। ਇਸ ਤੋਂ ਬਾਅਦ ਅੱਗੇ ਜਿਸ ਤਰ੍ਹਾਂ ਅੱਗੇ 7 ਤਰੀਕ ਨੂੰ ਸਾਡੀ ਮੋਗਾ, 11 ਤਰੀਕ ਨੂੰ ਫਰੀਦਕੋਟ ਔਰ ਇਸ ਤਰ੍ਹਾਂ ਹੀ ਬਾਕੀ ਨਵੰਬਰ ਦੇ ਵਿੱਚ ਇਹ ਜਿਹੜੇ ਸਾਰੀਆਂ ਜਿਹੜੀਆਂ ਜ਼ੋਨਲ ਕਮੇਟੀਆਂ ਹੈਗੀਆਂ, ਸਾਡੇ ਪੰਜਾਬ ਦੇ ਜਿੰਨੇ ਜ਼ੋਨ ਹੈਗੇ, ਉਹਨਾਂ ਦਾ ਗਠਨ ਕਰਾਂਗੇ। ਉਸ ਤੋਂ ਬਾਅਦ ਸਾਡੀ Punjab and Sindh Bank North Zone the state level the conference ਹੋਊਗੀ, ਜਨਰਲ ਬੋਡੀ ਮੀਟਿੰਗਸ ਹੋਊਗੀ। ਇਹ ਹੀ ਇੱਕ ਪ੍ਰਕਿਰਿਆ ਹੈਗੀ ਆ, ਪਹਿਲਾਂ ਆਪਣਾ ਜ਼ੋਨਸ ਦੀਆਂ ਕਰਕੇ ਉਸ ਤੋਂ ਬਾਅਦ ਸਟੇਟ ਦੀ ਅਸੀਂ ਕਾਨਫਰੰਸ ਕਰਾਂਗੇ।